ਪਾਰਲੀਮੈਂਟ ਸੁੱਖੂ ਖਹਿਰਾ ਨਿਰਦੋਸ਼ ਹੈ। ਅਸੀਂ ਸਮਗਲਰ, ਸਾਡੀਆਂ 3-4 ਮਹੀਨੇ ਜ਼ਮਾਨਤਾਂ ਹੋ ਜਾਣ, ਉਹ ਕੱਟੜ ਇਮਾਨਦਾਰ। ਇਸ ਲਈ ਦੋਸਤੋ, ਦੋਗਲੀ ਨੀਤੀ ਆ। ਮੀਡੀਆ ਜਿਹੜਾ ਖੜਾ, ਸਾਡੇ ਤਿੰਨ ਚਾਰ ਕੈਮਰੇ ਰਹਿ ਗਏ ਨੇ ਇੱਥੇ, ਦੇਖ ਲਓ ਤੁਸੀਂ, ਜਾਂ ਸੋਸ਼ਲ ਮੀਡੀਆ ਰਹੇਗਾ ਤੁਹਾਡਾ ਜਿਹੜਾ ਤੁਹਾਡੇ ਕੋਲ ਆਪਣੇ ਹੱਥਾਂ 'ਚ ਫੜਿਆ। ਕੋਈ ਮੇਨ ਸਟ੍ਰੀਮ ਮੀਡੀਆ ਦਿਖਾ ਹੀ ਨਹੀਂ ਰਿਹਾ। ਕੋਈ ਮੇਨ ਸਟ੍ਰੀਮ ਇਲੈਕਟ੍ਰੋਨਿਕ ਤੇ ਪ੍ਰਿੰਟ ਅਖਬਾਰਾਂ ਕੱਲ੍ਹ ਨੂੰ ਛਾਪਣਗੀਆਂ ਨਹੀਂ। ਤੇ ਉਹਨਾਂ ਵਿੱਚ ਤੇ ਤੁਹਾਡੇ ਵਿੱਚ ਕੀ ਅੰਤਰ? ਤੁਸੀਂ ਕਹਿੰਦੇ ਗੋਦੀ ਮੀਡੀਆ ਬਣਾਤਾ, ਅਸੀਂ ਕਹਿੰਦੇ ਤੁਸੀਂ ਤੇ ਕਬਜ਼ਾ ਕੀਤਾ। ਸੋ ਸਾਨੂੰ ਆਪਣੇ ਨਾਲ ਦੁੱਖ ਆ, ਚਾਹੇ ਪੁਰਾਣੀਆਂ ਸਰਕਾਰਾਂ ਜਿਨ੍ਹਾਂ ਦੇ ਟੇਬਲ ਦੇ ਉੱਤੇ ਭਾਈ ਗੁਰਦੇਵ ਸਿੰਘ ਜਥੇਦਾਰ ਸਾਹਿਬ ਦੀ ਫਾਈਲ ਇਨਕੁਆਇਰੀ ਰਿਪੋਰਟ ਪਈ ਰਹੀ ਆ, ਚਾਹੇ ਹੋਰ ਹੋਏ ਅਨਿਆਏ ਤੇ ਜ਼ੁਲਮ ਦੀਆਂ ਫਾਈਲਾਂ ਉਹਨਾਂ ਦੇ ਕੋਲ ਪਈਆਂ ਰਹੀਆਂ, ਸਾਨੂੰ ਆਪਣੇ ਨਾਲ ਦੁੱਖ ਹੈ। ਹੁਣ ਵੀ ਤੁਹਾਨੂੰ ਮੈਂ ਦੱਸ ਦੇਣਾ ਕਿ ਜਿਹੜੀ ਬੇਅਦਬੀ ਦਾ ਵੱਡਾ ਕੇਸ ਹੈ ਡੇਰਾ ਸੱਚਾ ਸੌਦਾ ਰਾਮ ਰਹੀਮ ਦੇ ਖਿਲਾਫ, 295 ਦੀ FIR ਆ। ਫਰੀਦਕੋਟ ਦੇ SSP ਨੇ ਹੋਮ ਡਿਪਾਰਟਮੈਂਟ, Punjab ਗਵਰਨਮੈਂਟ, ਜਿਹੜਾ ਹੋਮ ਮਿਨਿਸਟਰ ਭਗਵੰਤ ਮਾਨ ਹੈ, ਉਹਦੇ ਟੇਬਲ ਤੇ ਪਈ ਕਿ ਸੈਂਕਸ਼ਨ ਦੇ, ਮਨਜ਼ੂਰੀ ਦੇ, ਅਸੀਂ ਉਹਨੂੰ ਪ੍ਰੋਸੀਕਿਊਟ ਕਰਨਾ ਚਾਹੁੰਦੇ ਆ। 1.75 ਸਾਲ ਦੀ ਫਾਈਲ ਜਿਉਂ ਦੀ ਤਿਉਂ ਉਹਦੇ ਟੇਬਲ ਦੇ ਉੱਤੇ ਪਈ। ਸੋ ਬਹੁਤ ਦਾਸਤਾਨਾਂ ਲੰਬੀਆਂ ਨੇ, ਸਮਾਂ ਇਜਾਜ਼ਤ ਨਹੀਂ ਦਿੰਦਾ। ਤੁਸੀਂ ਬਹੁਤ ਦੂਰ ਦੁਰਾਡੇ ਤੋਂ ਆਏ ਹੋ। ਮੈਂ ਤੁਹਾਡੇ ਸਭ ਦੇ ਨਾਲ ਸਹਿਮਤ ਹੋ ਕੇ ਮਤਿਆਂ ਦੀ ਤਾਇਦ ਕਰਕੇ, ਸਾਡੇ ਹੈੱਡ ਗ੍ਰੰਥੀ ਸਾਹਿਬ ਬੈਠੇ ਨੇ, ਅਕਾਲ ਤਖਤ ਸਾਹਿਬ ਦੀ ਕਮੇਟੀ ਨੇ ਫੈਸਲਾ ਲੈਣਾ। ਜੋ ਤੁਸੀਂ ਭਵਿੱਖ ਵਿੱਚ ਰਣਨੀਤੀ ਬਣਾਓਗੇ, ਜਿੰਨੇ ਜੋਗੇ ਹਾਂ, ਜਿੰਨੇ ਜੋਗੇ ਇਹਦੇ 'ਚ ਅਸੀਂ ਆਪਣਾ ਯੋਗਦਾਨ ਪਾਉਂਦੇ ਹਾਂ, ਪਾ ਸਕਦੇ ਹਾਂ, ਅਵਸ਼ ਪਾਵਾਂਗੇ। ਔਰ ਮੈਂ ਗੱਲ ਇਹ ਜਿਹੜੀਆਂ ਗੱਲਾਂ ਮੈਂ ਕਹਿ ਰਿਹਾ, ਇਹ ਮੋਟੇ ਤੌਰ ਤੇ ਪਹਿਲਾਂ ਵਿਧਾਨ ਸਭਾ ਦੇ ਵਿੱਚ ਰੱਖ ਚੁੱਕਿਆ ਵਾਂ। ਪਾਰਟੀਆਂ ਦੇ ਵਿੱਚ ਮਾੜਾ ਮੋਟਾ ਡਿਫਰੈਂਸ ਆਫ ਓਪੀਨੀਅਨ ਹੁੰਦਾ, ਇਹਦੀ ਚਿੰਤਾ ਨਹੀਂ ਕਰਨੀ। ਮੈਂ ਚਾਹੇ ਕਿਤੇ ਹੀ ਬੈਠਾ ਹੋਵਾਂ, ਪਰ ਮੈਂ ਹਮੇਸ਼ਾ ਆਪਣੇ ਸੂਬੇ ਤੇ ਆਪਣੀ ਕੌਮ ਤੇ ਹੋ ਰਹੇ ਅਨਿਆਏ, ਕਿਉਂਕਿ ਇੱਥੋਂ ਗੱਲ ਕਹਿ ਕੇ ਗਿਆ ਇੱਕ ਨੌਜਵਾਨ ਸਾਥੀ ਕਿ ਸਾਨੂੰ ਸਿਖਾਇਆ ਨਹੀਂ ਗਿਆ ਕਿ ਜ਼ੁਲਮ ਹੋਵੇ ਤੇ ਅਸੀਂ ਪਿੱਠ ਕਰਕੇ ਲੰਘ ਜਾਈਏ। ਇਹ ਸਿੱਖਾਂ ਦਾ ਤੇ Punjab ਦੇ ਬਹਾਦਰ ਲੋਕਾਂ ਦਾ ਕੰਮ ਨਹੀਂ। ਸੋ ਇੰਨੀਆਂ ਮੇਰੀਆਂ ਬੇਨਤੀਆਂ, ਮੈਂ ਇੱਕ ਦੋ ਜੈਕਾਰੇ ਬਣਦੇ ਹੁਣ ਹੋ ਸਕਦਾ ਵਾ ਕਿ ਕਿਉਂਕਿ ਇਹ ਸਾਰਾ ਜਿਹੜਾ ਇਹ ਸਭ ਕੁਝ ਜੋ ਹੋਇਆ ਨਾ, ਇਹ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਹੋਇਆ ਕਿ ਇਹਨਾਂ ਤੇ NSA ਵਧਾ ਦਿਓ ਤਾਂ ਕਿ ਇਲੈਕਸ਼ਨ ਲੰਘ ਜੇ, ਕਿਉਂਕਿ ਇਹਨਾਂ ਨੂੰ ਡਰ ਹੈ ਕਿ 2024 ਤੋਂ ਇਲੈਕਸ਼ਨ ਤੋਂ ਪਹਿਲਾਂ ਅਗਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅਤੇ ਇਹ ਬੰਦੀ ਸਿੰਘ ਰਿਹਾ ਹੋ ਗਏ ਤੇ ਪਤਾ ਨਹੀਂ Punjab ਦੇ ਵਿੱਚ ਚੋਣ ਕਿਹੜਾ ਕਰਵਟ ਬੈਠੇਗੀ। ਸੋ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ ਵਾਂ ਤੇ ਮੈਂ ਇੱਕ ਜੈਕਾਰਾ ਸਿਰਫ, ਕਿਉਂਕਿ ਕਿਸੇ ਦੇ ਖਿਲਾਫ ਲਾਉਣ ਦਾ ਕੋਈ ਤੁਕ ਨਹੀਂ ਬਣਦਾ। ਤੁਹਾਡਾ ਜਜ਼ਬਾਤ ਸਾਰੇ ਤੁਸੀਂ ਖਿਲਾਫ ਹੀ ਲੈ ਕੇ, ਅਗਰ ਉਹਨਾਂ ਨੇ ਸਮਝਣਾ ਹੋਏ, ਕਿਉਂਕਿ ਜਿਹੜਾ ਸ਼ਾਂਤਮਈ ਪ੍ਰੋਟੈਸਟ ਹੈ ਨਾ, ਉਹ ਸੁਲਝੇ ਹੋਏ ਦੇਸ਼ਾਂ ਵਿੱਚ ਚੱਲਦਾ ਵਾ। ਸੁਲਝੇ ਹੋਏ ਲੀਡਰਸ਼ਿਪ, ਜਾਪਾਨ ਦੇ ਵਿੱਚ ਸਿਰਫ ਕਾਲੀ ਪੱਟੀ ਬੰਨ੍ਹਦੇ ਆ ਔਰ ਵੱਧ ਕੰਮ ਕਰਦੇ 2 ਘੰਟੇ, ਉਹ ਆਣ ਕੇ ਮਿੰਨਤ ਕਰਦੇ ਨੇ ਕਿ ਤੁਹਾਡੀ ਕੀ ਸਮੱਸਿਆ ਵਾ। ਭੁੱਖ ਹੜਤਾਲ ਵੈਸਟਰਨ ਕੰਟਰੀਜ਼, ਵਿਕਸਿਤ ਦੇਸ਼ਾਂ 'ਚ ਚੰਗੇ ਲੀਡਰ, ਉਹਨਾਂ ਨੇ ਇਹਨਾਂ ਦੇ ਕੋਲ ਪਹੁੰਚਣਾ ਸੀ ਇੱਥੇ ਕਿ ਮਾਤਾ ਜੀ, ਦੱਸ ਦਿਓ ਕੀ ਗੱਲ ਹੈ, 25 ਦਿਨ ਤੋਂ ਇਹ ਭੁੱਖੇ ਬੈਠੇ ਨੇ।
ਸਹੀ ਗੱਲ ਹੈ, ਭੈਣ ਚੋਦ ਲਾ ਕੇ ਸਾਰ ਨਹੀਂ ਐਸਾ ਗੰਦ ਬਣਾਇਆ ਭੈਣ ਨੇ, ਲੋਕ ਵੀ ਭੈਣ ਦੇ ਯਾਰ ਕਮਲੇ ਆਈ ਬਦਲਾ ਹਾਏ ਬਦਲਾ
ਭਗਵੰਤ ਔਰ ਬੀਜੇਪੀ ਦੇ ਆਗੂ ਪੁੱਛਣਾ, ਤੁਹਾਨੂੰ ਇੱਕ ਬੱਲੇ ਬੱਗੀ ਰੋਟੀ ਨਾ ਮਿਲੇ, ਇੱਕ ਵਕਤ ਦੀ ਤੁਹਾਨੂੰ ਰੋਟੀ ਨਾ ਮਿਲੇ, ਤੁਹਾਡੀ ਜਾਨ ਨਿਕਲ ਜਾਂਦੀ ਹੈ। ਤੁਸੀਂ ਇਹਨਾਂ ਤੱਕ ਪਹੁੰਚ ਹੀ ਨਹੀਂ ਕੀਤੀ ਯਾਰ। ਆਹ ਡੀਸੀ ਅਮਲਾ, ਆ ਐਸਐਸਪੀ ਐਵੇਂ ਰੱਖੇ ਆ, ਫਰਜ਼ੀ ਰੱਖੇ, ਡਾਂਗਾਂ ਮਾਰਨ ਵਾਸਤੇ ਰੱਖੇ ਨੇ, ਕੁੱਟਣ ਵਾਸਤੇ ਰੱਖੇ ਨੇ। ਇਸ ਲਈ ਮੈਂ ਜੈਕਾਰਾ ਚ ਚੜ੍ਹਦੀ ਕਲਾ ਦਾ ਛੱਡਣਾ, ਬੋਲੇ ਸੋ ਨਿਹਾਲ ਹੀ ਬੁਲਾਉਣੀ ਹੈ ਤੇ ਬਾਅਦ 'ਚ ਮੇਰੀ ਫਤਿਹ ਪ੍ਰਵਾਨ ਕਰ ਲਿਓ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।
ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ ਸਰਦਾਰ ਸੁਖਪਾਲ ਸਿੰਘ ਖਹਿਰਾ ਹੋਣਾਂ ਦਾ। ਮੈਂ ਆਰੰਭ ਦੇ ਵਿੱਚ ਕਿਹਾ ਸੀ ਕਿ ਬੇਸ਼ੱਕ ਹੈਗੇ ਕਾਂਗਰਸ ਪਾਰਟੀ ਦੇ ਵਿੱਚ ਨੇ, ਪਰ ਜਦੋਂ ਵੀ, ਕਿਉਂਕਿ ਅਕਸਰ ਮੇਰੀ ਜਦੋਂ ਫੋਨ ਤੇ ਗੱਲ ਹੁੰਦੀ ਹੈ ਤਾਂ ਇਤਿਹਾਸ ਦੇ ਵਿੱਚ ਬਹੁਤ ਜ਼ਿਆਦਾ ਦਿਲਚਸਪੀ ਵਿਖਾਉਂਦੇ ਨੇ, ਕਿਉਂਕਿ ਮੈਂ ਇਤਿਹਾਸ ਦਾ ਵਿਦਿਆਰਥੀ ਹਾਂ। ਸੋ ਭਾਈ amritpalsingh ਹੁਣਾਂ ਦਾ ਜਿਹੜਾ ਇੱਕ ਸੰਦੇਸ਼ ਹੋਰ ਉਹਨਾਂ ਦੀ ਧਰਮ ਪਤਨੀ ਦੇ ਰਾਹੀਂ ਸਾਨੂੰ ਪਹੁੰਚਿਆ ਹੈ, ਤਾਂ ਬਿਲਕੁਲ ਪਹਿਲੇ ਨਾਲ ਰਲਦਾ ਮਿਲਦਾ, ਪਰ ਉਹਦੇ ਵਿੱਚ ਜਥੇਬੰਦੀਆਂ ਨੂੰ ਇੱਕ ਅਪੀਲ ਜ਼ਰੂਰ ਹੈ, ਉਹ ਮੈਂ ਤੁਹਾਨੂੰ ਦੁਬਾਰਾ ਫਿਰ ਇੱਕ ਵਾਰੀ ਪੜ੍ਹ ਕੇ ਸੁਣਾ ਦਿੰਦਾ। ਅੱਜ ਦੇ ਇਸ ਇਕੱਠ ਦੇ ਵਿੱਚ ਗੁਰੂ ਪਾਤਸ਼ਾਹ ਦੀ ਓਟ ਤੇ ਬਖਸ਼ਿਸ਼ ਦੇ ਸਦਕਾ ਬੈਠੇ ਹੋਏ।
ਸਾਰੇ ਬਹੁਤ ਵਧਾਈ ਦੇ ਪਾਤਰ ਹੋ, ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਕਹਾਣੀ Punjab ਨਿਸ਼ਾਨੇ ਤੇ ਕਿਉਂ ਆ? ਦੇਸ਼ ਆਜ਼ਾਦ ਹੋਣ ਤੋਂ ਬਾਅਦ ਖਾਸ ਤੌਰ ਤੇ ਜਿਨ੍ਹਾਂ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ ਕਿ ਤੁਹਾਨੂੰ ਅਸੀਂ ਇਸ ਤਰ੍ਹਾਂ ਦਾ ਇੱਕ ਇਲਾਕਾ ਦਿਆਂਗੇ ਜਿੱਥੇ ਤੁਸੀਂ ਵੀ ਆਜ਼ਾਦੀ ਦਾ ਆਨੰਦ ਮਾਣ ਸਕੋ, ਹਵਾ ਲੈ ਸਕੋ। ਲੇਕਿਨ ਆਜ਼ਾਦ ਹੁੰਦਿਆਂ ਸਾਰ ਸਭ ਤੋਂ ਪਹਿਲਾ ਹਮਲਾ Punjab ਤੇ ਹੋਇਆ। ਬਾਕੀ ਸਾਰੇ ਦੇਸ਼ ਦੇ ਵਿੱਚ ਜਿਹੜੀਆਂ ਸੂਬੇ ਬਣਾਏ ਗਏ, ਉਹ ਭਾਸ਼ਾ ਦੇ ਆਧਾਰ ਦੇ ਉੱਤੇ ਬਣਾ ਦਿੱਤੇ ਗਏ, ਲੇਕਿਨ Punjab ਨੂੰ ਇਹਦੇ ਵਾਸਤੇ ਵੀ ਜੂਝਣਾ ਪਿਆ। ਔਰ ਉਸ ਤੋਂ ਬਾਅਦ Punjabi ਸੂਬੇ ਮੋਰਚੇ ਤੋਂ ਬਾਅਦ ਧਰਮ ਯੁੱਧ ਮੋਰਚਾ, ਕਪੂਰੀ ਦੇ ਮੋਰਚਾ, ਬਹੁਤ ਮੋਰਚੇ ਲੱਗੇ। ਪਰ ਕਿਉਂਕਿ ਜਿਹੜੀ ਇੱਕ ਦੇਸ਼ ਵਿੱਚ ਕੋਈ ਸਰਕਾਰ ਹੋਵੇ ਉੱਤੇ ਇੱਕ ਡੀਪ ਸਟੇਟ ਪਾਲਿਸੀ ਚੱਲਦੀ ਆ, ਡੂੰਘੀ ਸਰਕਾਰੀ ਨੀਤੀ Punjab ਦੇ ਪ੍ਰਤੀ ਔਰ ਜੰਮੂ ਕਸ਼ਮੀਰ ਦੇ ਪ੍ਰਤੀ, ਕਿਉਂਕਿ ਬਾਰਡਰ ਸਟੇਟਸ ਨੇ, ਘੱਟ ਗਿਣਤੀਆਂ ਦੀਆਂ ਸਟੇਟਸ ਨੇ, ਪਰ Punjab ਦਾ ਇਤਿਹਾਸ ਕਿਉਂਕਿ ਚੁੱਭਦਾ ਹੈ। ਜੋ ਸਾਡੇ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ 1699 ਵਿੱਚ ਜਦੋਂ ਖਾਲਸੇ ਦੀ ਸਿਰਜਣਾ ਕੀਤੀ, ਜੋ ਉਸ ਵਕਤ ਜ਼ੁਲਮ ਹੋ ਰਿਹਾ ਸੀ, ਘੱਲੂਘਾਰੇ ਹੋਏ, ਉਹਦੇ ਵਿਰੋਧ ਵਿੱਚ ਜਦੋਂ ਖੜੇ ਹੋਏ, ਠੀਕ 100 ਸਾਲ ਬਾਅਦ ਮਹਾਰਾਜਾ ਰਣਜੀਤ ਸਿੰਘ ਨੇ ਖਾਲਸਾ ਰਾਜ ਦੀ ਸਥਾਪਨਾ ਕਰਤੀ, ਜਿੱਥੇ ਸਿੱਖਾਂ ਦੀ ਗਿਣਤੀ ਸਭ ਤੋਂ ਘੱਟ ਸੀਗੀ, ਸਭ ਤੋਂ ਵੱਧ ਮੁਸਲਮਾਨ ਗਿਣਤੀ ਸੀ, ਫਿਰ ਹਿੰਦੂ ਆਬਾਦੀ ਸੀ ਤੇ ਤੀਸਰੇ ਨੰਬਰ ਤੇ ਸਿੱਖ ਸੀ। ਲੇਕਿਨ ਉਹ ਜਿਹੜਾ ਉਹਨਾਂ ਦਾ ਰਾਜ ਰਿਹਾ 40-45 ਸਾਲ, ਉਹ ਇੱਕ ਦੁਨੀਆ ਦੇ ਵਿੱਚ ਸਭ ਤੋਂ ਬਿਹਤਰੀਨ ਰਾਜ, ਜਿੱਥੇ ਕੋਈ ਕੈਪੀਟਲ ਪਨਿਸ਼ਮੈਂਟ ਨਹੀਂ, ਜਿੱਥੇ ਕੋਈ ਇੱਕ ਬੰਦੇ ਨੂੰ ਫਾਂਸੀ ਦੀ ਸਜ਼ਾ ਨਹੀਂ ਦਿੱਤੀ ਗਈ ਔਰ ਸਭ ਨਾਲ ਇਨਸਾਫ, ਚਾਹੇ ਮਹਾਰਾਜਾ ਦੀ ਅੱਖ ਇੱਕ ਸੀਗੀ, ਲੇਕਿਨ ਉਹਨੇ ਇਨਸਾਫ ਸਭ ਨੂੰ ਬਰਾਬਰ ਦਾ ਦਿੱਤਾ। ਸੋ ਚੁੱਭਦਾ ਆਪਣਾ ਪਿਛੋਕੜ ਹੈ ਜੋ ਬੋਤਾ ਸਿੰਘ ਦਾ, ਗਰਜਾ ਸਿੰਘ ਦਾ, ਸੁੱਖਾ ਸਿੰਘ ਦਾ, ਮਹਿਤਾਬ ਸਿੰਘ ਦਾ, ਮਾਈ ਭਾਗੋ ਦਾ, ਔਰ ਇਹ ਜਿਹੜੇ ਆਪਾਂ ਚਿੰਨ੍ਹ ਬਣਾਏ, ਜਿਹੜੇ ਚਿੰਨ੍ਹ ਗੱਡੇ ਇਸ ਦੇਸ਼ ਦੇ ਵਿੱਚ, ਔਰ ਇਨਸਾਨੀਅਤ ਤੇ ਮਨੁੱਖਤਾ ਦੀ ਰਖਵਾਲੀ ਦੇ ਵਾਸਤੇ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਕੁਰਬਾਨੀ, ਕਹਿੰਦੇ ਤਾਂ ਹਨ ਕਿ ਹਿੰਦ ਦੀ ਚਾਦਰ ਹੈ, ਲੇਕਿਨ ਅਗਰ ਹਿੰਦ ਦੀ ਚਾਦਰ ਮੰਨਦੇ ਹੁੰਦੇ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਅਤੇ ਉਹਨਾਂ ਦੇ ਸਹਿਯੋਗੀਆਂ ਦੇ ਖਿਲਾਫ NSA ਨਾ ਲਾਉਂਦੇ। ਮੇਰੇ ਵੀਰੋ, NSA ਸਭ ਤੋਂ ਵੱਡਾ ਰਿਜੈਕਟਡ ਕਾਨੂੰਨ ਹੈ ਦੁਨੀਆ ਦਾ। ਕਿਸੇ ਦੇਸ਼ ਵਿੱਚ ਬਿਨਾਂ ਅਪੀਲ, ਦਲੀਲ, ਜ਼ਮਾਨਤ ਕਿਤੇ ਕਿਸੇ ਦੇਸ਼ ਵਿੱਚ, ਸਿਵਾਏ ਆ ਛੋਟੇ ਮੋਟੇ ਪਾਕਿਸਤਾਨ ਜਾਂ ਆਪਣੇ ਬੰਗਲਾਦੇਸ਼ ਦੇ ਇਸ ਤਰ੍ਹਾਂ ਦੇ ਥਰਡ ਵਰਲਡ ਕੰਟਰੀਜ਼ ਨੇ, ਉੱਥੇ ਹੋ ਸਕਦਾ ਵਾ, ਲੇਕਿਨ NSA ਸਭ ਤੋਂ ਡਰੇਕੋਨੀਅਨ, ਇਸੇ ਪਾਰਲੀਮੈਂਟ ਵਿੱਚ NSA ਤੇ ਟਾਡਾ ਰਿਜੈਕਟ ਹੋ ਚੁੱਕੇ ਨੇ, ਲੇਕਿਨ ਇਸ ਦੇਸ਼ ਦੀ ਮੌਜੂਦਾ ਸਰਕਾਰ ਨੇ ਯੁਆਪਾ ਤੇ NSA ਨੂੰ ਦਾ ਦੁਰਉਪਯੋਗ ਕਰਨਾ ਸ਼ੁਰੂ ਕਰ ਦਿੱਤਾ। ਔਰ ਇੱਥੇ ਗੱਲ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜੋ ਕੁਝ ਆਪਣੇ ਨਾਲ, ਮੈਂ ਆਜ਼ਾਦ ਦੇਸ਼ ਦੀ ਗੱਲ ਕਰਦਾ, ਤੁਸੀਂ ਕੋਈ ਕਸਰ ਨਹੀਂ ਛੱਡੀ ਕਿਸੇ ਨੇ ਇੱਥੇ ਜਿਹੜੇ ਤੁਸੀਂ ਖੜੇ ਹੋ, ਭੈਣਾਂ, ਬੀਬੀਆਂ, ਬਜ਼ੁਰਗ, ਨੌਜਵਾਨ। ਮੈਨੂੰ ਦੁੱਖ ਇਸ ਗੱਲ ਦਾ ਕਹਿਣਾ ਪੈਂਦਾ, ਹੋ ਸਕਦਾ ਕਿਸੇ ਨੂੰ ਕੌੜੀ ਲੱਗੇ ਗੱਲ, ਲੇਕਿਨ ਸਾਡੀ ਲੀਡਰਸ਼ਿਪ ਹਮੇਸ਼ਾ ਕੰਪਰੋਮਾਈਜ਼ ਰਹੀ।
ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸਿੱਖ ਸੰਗਤ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਕਿ ਜਿਹੜੇ ਪ੍ਰਸ਼ਾਸਨ ਦੇ ਇੰਨਾ ਰੋਕਣ ਦੇ ਬਾਵਜੂਦ ਵੀ ਇੰਨੀਆਂ ਸੰਗਤਾਂ ਪਹੁੰਚੀਆਂ, ਬਹੁਤ ਮੈਂ ਦਿਲੋਂ ਇਹਨਾਂ ਦਾ ਧੰਨਵਾਦ ਕਰਦੀ ਹਾਂ। ਬਾਕੀ ਮੈਂ ਸੰਗਤ ਨੂੰ ਅਪੀਲ ਕਰਦੀ ਹਾਂ ਕਿ ਸਿੱਖ ਨੌਜਵਾਨੀ ਤੇ ਹੋ ਰਹੇ ਤਸ਼ੱਦਦ ਦੇ ਵਿਰੋਧ ਵਿੱਚ ਪਿੰਡ ਪਿੰਡ ਆਮ ਪਾਰਟੀ ਤੇ ਭਾਜਪਾ ਦੇ ਮੰਤਰੀਆਂ ਦਾ ਵਿਰੋਧ ਕੀਤਾ ਜਾਵੇ। ਹਰ ਪਿੰਡ ਦੇ ਗ੍ਰੰਥੀ ਸਿੰਘ ਆਪਣਾ ਫਰਜ਼ ਸਮਝਦਿਆਂ ਮੋਰਚਿਆਂ ਵਿੱਚ ਵੱਧ ਤੋਂ ਵੱਧ ਇਕੱਠ ਕਰਨ ਦੀਆਂ ਬੇਨਤੀਆਂ ਕਰਨ। ਪੰਥਕ ਵਿਦਵਾਨ, ਟਕਸਾਲਾਂ, ਜਥੇਬੰਦੀਆਂ, ਸੰਪਰਦਾਵਾਂ ਅਤੇ ਧਾਰਮਿਕ ਸ਼ਖਸੀਅਤਾਂ ਨੂੰ ਬੇਨਤੀ ਹੈ ਕਿ ਹਰ ਕੋਈ ਮੋਰਚੇ ਵਿੱਚ ਵੱਧ ਤੋਂ ਵੱਧ ਸੰਗਤ ਨੂੰ ਭੇਜੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੇਨਤੀ ਹੈ ਕਿ ਇਸ ਮੋਰਚੇ ਦਾ ਦਾਇਰਾ ਵੱਡਾ ਕਰਕੇ ਸਮੂਹ ਬੰਦੀ ਸਿੰਘਾਂ ਦੀ ਗੱਲ ਕੀਤੀ ਜਾਵੇ। ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੰਘਾਂ ਦੀ ਰਿਹਾਈ ਅਤੇ ਭਾਈ amritpalsingh ਸਮੇਤ ਨਾਲ ਦੇ ਸਿੰਘਾਂ ਨੂੰ Punjab ਲਿਆ ਕੇ ਉਹਨਾਂ ਦੇ ਕੇਸਾਂ ਵਿੱਚੋਂ ਜ਼ਮਾਨਤਾਂ ਕਰਾਈਆਂ ਜਾਣ। ਇਸ ਸਰਕਾਰੀ ਜ਼ਬਰ ਮੌਕੇ ਪਰ ਪੰਥਕ ਸ਼ਖਸੀਅਤ ਨੂੰ ਇੱਕ ਹੋਣ ਦੀ ਅਪੀਲ ਹੈ।
ਬਾਬਾ ਉਹਦੀ ਝਲਕ ਇਹਨਾਂ ਜਵਾਨਾਂ ਦੇ ਵਿੱਚੋਂ ਅਸੀਂ ਵੇਖੀਆਂ। ਵੀਰੋ, ਤੁਹਾਨੂੰ ਸਨਿਮਰ ਬੇਨਤੀ ਆ, ਇਹ ਸੱਚ ਹੈ, ਜੋਸ਼ ਪੰਥ ਵਿੱਚ ਅਥਾਹ ਹੈ ਤੇ ਹੋਸ਼ ਉਹਦੀ ਵੀ ਜ਼ਰੂਰਤ ਹੈ। ਜਿਵੇਂ ਬਜ਼ੁਰਗਾਂ ਨੇ ਜੋ ਬਚਨ ਕੀਤਾ, ਇੱਕ ਚੇਤੇ ਰੱਖਿਓ, ਬਹੁਤ ਜ਼ਾਲਮ ਸਰਕਾਰਾਂ ਦੀ ਨੀਅਤ ਬੜੀ ਭੈੜੀ ਆ। ਉਹ।
ਸਾਡੇ ਤੁਹਾਡੇ ਖੂਨ ਦੀ ਹੋਲੀ ਖੇਲਣਾ ਚਾਹੁੰਦੇ ਆ। ਸ਼ਾਂਤਮਈ ਕੋਈ ਗੱਲ ਕਰਨ ਵੀ ਆਉਣੇ ਆ, ਥਾਂ ਥਾਂ ਦੇ ਉੱਤੇ ਰੋਕਾਂ ਪਾਈਆਂ ਜਾ ਰਹੀਆਂ, ਕੋਈ ਕਿਸੇ ਤਰੀਕੇ, ਕੋਈ ਕਿਸੇ ਤਰੀਕੇ। ਇਹ ਜਿਹੜੇ ਯਤਨ ਕਰਦੇ ਆ, ਇਹ ਤਾਂ ਹੋ ਰਹੇ, ਅਸੀਂ ਸੰਪੂਰਨ ਤੌਰ ਤੇ ਇਕਜੁੱਟ ਨਹੀਂ। ਤੁਹਾਨੂੰ ਸਭ ਨੂੰ, ਸਾਨੂੰ ਸਭ ਨੂੰ, ਜਿਵੇਂ ਉਦੋਕੇ ਸਾਹਿਬ ਨੇ ਆਖਿਆ ਨਾ, ਉਦੋਂ ਚੜ੍ਹਤ ਸਿੰਘ ਕਹਿੰਦਾ ਸੀ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਸਾਹਿਬ ਨੂੰ, ਕਹਿੰਦਾ ਬਾਬਾ ਜੀ ਆਪੋ ਆਪਣੇ ਸਿੰਘ ਬਚਾ ਲਈਏ। ਬਾਬਾ ਜੱਸਾ ਸਿੰਘ ਨਾਲ ਬੁੱਢਾ ਦਲ ਸੀ, ਉਹਨਾਂ ਨੂੰ ਬਚਾ ਸਕਦਾ ਸੀ, ਪਰ ਉਹ ਸਿਆਣੇ ਬਜ਼ੁਰਗ ਨੇ ਇਹ ਬਚਨ ਕਿਹਾ, ਕਹਿੰਦੇ ਚੜ੍ਹਤ ਸਿਆਂ ਤੈਨੂੰ ਰਾਜ ਭਾਗ ਤੇਰੀਆਂ ਆਉਣ ਵਾਲੀਆਂ ਪੀੜ੍ਹੀਆਂ 'ਚ ਮਿਲ ਜੂ, ਸਭ ਕੁਝ ਮਿਲ ਜੂ। ਮਿਸਲ ਵੰਡ ਅਬ ਕਬਹੁ ਨਾ ਪਾਵੋ, ਰਲ ਮਿਲ ਤੁਰ ਖੜ ਪੰਥ ਬਚਾਵੋ। ਇਹ ਪੰਥ ਬਚਾਉਣਾ ਠੀਕ ਵੱਡੇ ਘੱਲੂਘਾਰੇ ਹੁੰਦੇ ਰਹੇ, 6 ਤੇ 8 ਮਹੀਨੇ ਨਹੀਂ ਸੀ ਲੰਘਣ ਦਿੱਤੇ। ਅਬਦਾਲੀ ਦੇ ਗਿੱਟਿਆਂ ਤੇ ਮਾਰ ਮਾਰ ਡਾਂਗਾਂ ਭਜਾਇਆ ਵੀ ਸੀ। ਖਾਲਸਾ ਜੀ, ਸਾਡੇ ਸਤਿਗੁਰਾਂ ਨੇ ਵੀ ਸਾਨੂੰ ਇਹ ਸਿਧਾਂਤ ਦਿੱਤਾ। ਮਹਾਰਾਜ ਕਹਿੰਦੇ ਇੱਕ ਗੱਲ ਚੇਤੇ ਰੱਖਿਓ ਸਾਰੇ, ਵਕਤ ਵਿਚਾਰੇ ਸੋ ਬੰਦਾ ਹੋਏ। ਜੋ ਸਮੇਂ ਦੀਆਂ ਹਕੂਮਤਾਂ ਦੀਆਂ ਚਾਲਾਂ, ਉਹ ਆਪਾਂ ਨੂੰ ਭਲੀ ਭਾਂਤ ਜਾਣੂ ਹੋਣਾ ਚਾਹੀਦਾ। ਇਹ ਸਾਰੇ ਹੀ ਜਿੰਨੇ ਸਟੇਜ ਤੋਂ ਬੋਲੇ ਨੇ ਵੀਰੋ, ਇਹ ਤੁਹਾਡੇ ਆਪਣੇ ਨੇ। ਨੌਜਵਾਨੋ, ਮਹਾਰਾਜ ਮਿਹਰਾਂ ਕਰੇ, ਵੱਡੇ ਵੱਡੇ ਕਾਰਜ ਕਰਕੇ ਵਿਖਾਏ ਤੁਸੀਂ, ਪੰਥ ਦੇ ਲਈ ਬੜਾ ਕੁਝ ਕੀਤਾ। ਮਹਾਰਾਜ ਤੁਹਾਨੂੰ ਸਾਰਿਆਂ ਨੂੰ ਸਦਾ ਹੀ ਚੜ੍ਹਦੀ ਕਲਾ 'ਚ ਰੱਖੇ। ਜਿੰਨੇ ਵੀ ਸਿੰਘ ਜੇਲ੍ਹਾਂ ਵਿੱਚ ਨੇ, ਕੋਈ ਦੁਸ਼ਟਾਂ ਨੂੰ ਸੋਧ
ਜਿਹੜੀਆਂ ਘਟਨਾਵਾਂ ਵਾਪਰੀਆਂ ਨੇ, ਉਹਨਾਂ ਤੋਂ ਭਾਰਤ ਦੀ ਹਕੂਮਤ ਦਾ ਉਹ ਚਿਹਰਾ ਨੰਗਾ ਹੋ ਗਿਆ ਹੈ ਕਿ ਉਹ ਕਿਸ ਤਰ੍ਹਾਂ ਦੇ ਨਾਲ ਜਿਹੜਾ ਸਿੱਖ ਨੌਜਵਾਨੀ ਹੈ, ਉਹਦੀ ਨਸਲਕੁਸ਼ੀ ਕਰਨਾ ਚਾਹੁੰਦੇ ਨੇ। ਸਾਡੇ ਵੱਲੋਂ ਤਾਂ ਕੇਵਲ ਆਪਣੀ ਹੱਕਾਂ ਮੰਗੀ ਪ੍ਰਤੀ ਪ੍ਰਗਟਾਈ ਜਾ ਰਹੀ ਜਿਹੜੀ ਇੱਕ ਤਰ੍ਹਾਂ ਦੀ ਮੀਡੀਆ ਜਾਂ ਮਨੁੱਖੀ ਅਧਿਕਾਰ ਸੰਗਠਨਾਂ ਦਾ ਧਿਆਨ ਖਿੱਚਣ ਦੇ ਵਾਸਤੇ ਭੁੱਖ ਹੜਤਾਲ ਸੀ, ਜਿਹੜਾ ਕਿ ਸਾਡਾ ਸੰਵਿਧਾਨਕ ਹੱਕ ਸੀ, ਪਰ ਉਹਦੇ ਦੌਰਾਨ ਵੀ ਜਿਸ ਤਰ੍ਹਾਂ ਦਾ ਕਠੋਰ ਵਤੀਰਾ ਸਰਕਾਰਾਂ ਦੇ ਵੱਲੋਂ ਧਾਰਨ ਕੀਤਾ ਗਿਆ। ਹੁਣ ਮੈਂ ਇਹਦੇ 'ਚ ਦੱਸ ਦੇਵਾਂ ਕਿ ਸਰਦਾਰ ਬਸੰਤ ਸਿੰਘ ਸਾਡਾ ਵੀਰ, ਉਹਦੇ ਪਿਤਾ ਜੀ ਬੈਠੇ ਨੇ। ਡੀਹਾਈਡਰੇਸ਼ਨ ਦੇ ਨਾਲ ਕਿਡਨੀ ਸ਼ਰਿੰਕ ਹੋ ਗਈਆਂ, ਆਈਸੀਯੂ ਦੇ ਵਿੱਚ ਲਿਜਾਣਾ ਪਿਆ। ਕੁਲਵੰਤ ਸਿੰਘ ਐਪੀਲੈਪਟਿਕ ਮਿਰਗੀ ਦੇ ਮਰੀਜ਼ ਨੇ, ਦੋ ਵਾਰੀ ਦੌਰੇ ਪਏ, ਐਮਆਰਆਈ ਕੀਤੀ ਗਈ। ਉਸ ਤੋਂ ਬਾਅਦ ਉਹਨਾਂ ਨੂੰ ਕਿਹਾ ਗਿਆ ਕਿ ਜੇ ਕੁਝ ਤੁਸੀਂ ਲਿਕੁਇਡ ਨਹੀਂ ਲਓਗੇ, ਤੁਹਾਡੀ ਜਾਨ ਜਾ ਸਕਦੀ ਹੈ, ਆਈਸੀਯੂ 'ਚ ਲਿਜਾਣਾ ਪਿਆ। ਇਸੇ ਤਰ੍ਹਾਂ ਦਲਜੀਤ ਸਿੰਘ ਕਲਸੀ, ਉਹਨਾਂ ਦਾ ਭਾਰ ਕਰਦਾ। ਇਹ ਜਿੰਨੇ ਵੀ ਸਾਰੇ ਸਿੰਘ ਨੇ, ਉਹਨਾਂ ਦੇ ਨਾਲ ਇਸ ਤਰ੍ਹਾਂ ਦੀਆਂ ਤਸ਼ੱਦਦ ਦੀ ਜਿਹੜੇ ਵਰਤਾਰੇ ਨੇ ਵਰਤਾਏ ਰਹੇ ਨੇ। ਤੇ ਭਾਈ amritpalsingh ਨੇ ਲਿਖਿਆ ਕਿ ਸਾਨੂੰ ਆਪਸੀ ਵਿਰੋਧਾਂ ਤੇ ਵਖਰੇਵਿਆਂ ਤੋਂ ਉੱਪਰ ਉੱਠ ਕੇ ਹੁਣ ਇਕਜੁੱਟ ਹੋਣ ਦੀ ਲੋੜ ਹੈ ਤੇ ਇਸ ਇਕੱਠ ਦੀ ਅਹਿਮੀਅਤ ਨੂੰ ਪਛਾਣਨ ਦੀ ਲੋੜ ਹੈ। ਅਸੀਂ ਦੁਬਾਰਾ ਫਿਰ ਸਮੂਹ ਪੰਥਕ ਜਥੇਬੰਦੀਆਂ ਤੇ ਸੰਸਥਾਵਾਂ ਨੂੰ ਅਪੀਲ ਕਰਦੇ ਹਾਂ ਕਿ ਸਟੇਜ ਦੇ ਉੱਪਰੋਂ ਕਿਸੇ ਵੀ ਸ਼ਖਸੀਅਤ ਦੇ ਖਿਲਾਫ ਬੋਲਣ ਤੋਂ ਗੁਰੇਜ਼ ਕੀਤਾ ਜਾਵੇ। ਸਰਕਾਰਾਂ ਆਪਣੇ ਭੜਕਾਊ ਏਜੰਟਾਂ ਦੇ ਜ਼ਰੀਏ ਸੰਘਰਸ਼ ਨੂੰ ਗਲਤ ਦਿਸ਼ਾ ਤੇ ਰੰਗਤ ਦੇਣ ਦਾ ਯਤਨ ਕਰ ਸਕਦੀਆਂ ਨੇ। ਅੱਜ ਇਸ ਗੱਲ ਤੇ ਅਸੀਂ ਬਹੁਤ ਜ਼ਿਆਦਾ ਕੇਂਦਰਿਤ ਹੋਣਾ। ਇੱਕ ਮਾਂ ਬੈਠੀ ਹੈ, ਸਾਡੇ ਵੱਲੋਂ ਕੋਈ ਐਵੇਂ ਦਾ ਸੰਦੇਸ਼ ਨਾ ਜਾਵੇ, ਕੋਈ ਐਵੇਂ ਦੀ ਅਵਰਤਾਰਾ ਨਾ ਵਾਪਰੇ। ਇੱਥੇ ਇਹਨਾਂ ਦਾ ਵੀ ਦਿਲ ਦੁਖੇ ਤੇ ਉੱਥੇ ਜਿਹੜੇ ਸਾਡੇ ਬੰਦੀ ਸਿੰਘ ਬੈਠੇ ਨੇ, ਉਹਨਾਂ ਦੇ ਉੱਪਰ ਹੋਰ ਤਸ਼ੱਦਦ ਕਰਨ ਦਾ ਸਰਕਾਰ ਨੂੰ ਕੋਈ ਬਹਾਨਾ ਮਿਲ ਜਾਏ। ਸੋ ਅੱਜ ਇਹ ਸਾਡਾ ਬਹੁਤ ਜ਼ਿਆਦਾ ਸਹਿਜ, ਸੰਜਮ ਤੇ ਗੰਭੀਰਤਾ ਦੇ ਨਾਲ ਇਸ ਮੁੱਦੇ ਨੂੰ ਸਮਝਣਾ। ਮਾਤਾ ਜੀ ਦੇ ਕੋਲ ਇੱਕ ਸੰਦੇਸ਼ ਪਹੁੰਚਿਆ, ਬੜਾ ਅਹਿਮ ਹੈ, ਮਾਤਾ ਜੀ ਤੁਹਾਡੇ ਨਾਲ ਸਾਂਝਾ ਕਰਨਗੇ। ਉਹਦੇ ਤੋਂ ਉਪਰੰਤ ਸਿੱਖ ਕੌਮ ਦੀ ਸਰਮੌਰ ਸੰਸਥਾ ਮੀਰੀ ਪੀਰੀ ਦੇ ਮਰਕਜ਼ ਸ੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਗ੍ਰੰਥੀ ਸਿੰਘ ਸਾਹਿਬ ਗਿਆਨੀ ਮਲਕੀਤ ਸਿੰਘ ਜੀ ਆਏ ਹੋਏ ਨੇ, ਉਹਨਾਂ ਨੇ ਤੁਹਾਡੇ ਨਾਲ ਵਿਚਾਰ ਕਰਨੇ ਆ। ਉਸ ਤੋਂ ਉਪਰੰਤ ਫਿਰ ਅਸੀਂ ਇੱਥੋਂ ਸਾਰੇ ਵਿਦਾ ਲੈਣ ਦੀ ਔਰ ਬੜੇ ਸ਼ਾਂਤਮਈ ਰੂਪ ਦੇ ਯਤਨ ਕਰਾਂਗੇ। ਸੋ ਜਿਹੜੇ ਮੈਨੂੰ ਇਸ ਗੱਲ ਦੀ ਖੁਸ਼ੀ ਹੋਈ ਕਿ ਜਿਹੜੇ ਮਤੇ ਜਥੇਬੰਦੀ ਵੱਲੋਂ ਕਹੇ ਗਏ, ਜੋ ਪਰਿਵਾਰ ਦੀ ਮੰਗ ਸੀ, ਉਹਨਾਂ ਸਾਰਿਆਂ ਨੂੰ ਸਬ ਕਮੇਟੀ ਦੇ ਵੱਲੋਂ ਜਿਹੜਾ ਉਹ ਸਵੀਕਾਰ ਕੀਤਾ ਗਿਆ ਕਿ ਇਹ ਮੰਗ ਅਕਾਲ ਤਖਤ ਸਾਹਿਬ ਤੱਕ ਜਾਵੇਗੀ ਤੇ ਇਸ ਸੰਘਰਸ਼ ਦੀ ਅਗਵਾਈ ਹੁਣ ਪੰਥਕ ਸੰਸਥਾਵਾਂ ਦੇ ਵੱਲੋਂ ਕੀਤੀ ਜਾਵੇਗੀ। ਇਸੇ ਤਰ੍ਹਾਂ ਭਾਈ ਤਰਸੇਮ ਸਿੰਘ ਮੋਰਾਂਵਾਲੀ, ਉਹ ਵੀ ਪਹੁੰਚੇ ਹੋਏ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਲੇਟ ਇਸ ਕਰਕੇ ਪਹੁੰਚ ਰਹੇ ਨੇ ਕਿ ਸਰਕਾਰ ਦੇ ਵੱਲੋਂ ਹਰ ਥਾਂ ਤੇ ਰੋਕਣ ਦੇ ਯਤਨ ਕੀਤੇ ਗਏ ਨੇ। ਹੁਣ ਮੈਂ ਬੇਨਤੀ ਕਰਦਾ ਭਾਈ amritpalsingh ਜੀ ਦੇ ਮਾਤਾ ਜੀ ਨੂੰ, ਉਹ ਤੁਹਾਡੇ ਨਾਲ ਕੁਝ ਵਿਚਾਰ ਸਾਂਝੇ ਕਰਨਗੇ। ਇਸੇ ਤਰ੍ਹਾਂ ਹੈੱਡਕੁਆਟਰ ਗੁਰਦੁਆਰਾ ਕੁਟੀਆ ਸਾਹਿਬ, ਅਕਾਲ ਬੁੰਗਾ, ਸ਼ਹੀਦ ਬੁੰਗਾ, ਸ਼ਾਹਕੋਟ, ਜਲੰਧਰ ਤੋਂ ਸਿੰਘ ਆਏ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਪਿੰਡ ਬੰਡਾਲੇ ਤੋਂ ਨੌਜਵਾਨਾਂ ਦਾ ਜਥਾ ਸੁਖਮਨਜੀਤ ਸਿੰਘ ਬੰਡਾਲਾ ਲੈ ਕੇ ਆਏ ਨੇ, ਵਾਰਸ Punjab ਜਥੇਬੰਦੀ ਨਾਲ ਜੁੜੇ ਨੇ, ਬਹੁਤ ਬਹੁਤ ਧੰਨਵਾਦ। ਬਾਬਾ ਲਹਿਣਾ ਸਿੰਘ ਜੀ ਮੇਰੇ ਬਿਲਕੁਲ ਗੁਆਂਢੀ ਨੇ, ਬਹੁਤ ਵਧੀਆ ਕੰਮ ਕਰ ਰਹੇ ਨੇ, ਬਰਗਾਲਾ ਚਲਾ ਰਹੇ ਨੇ, ਬੱਚਿਆਂ ਨੂੰ ਕਥਾ ਔਰ ਕੀਰਤਨ ਦੀ ਵਿੱਦਿਆ ਦੇ ਰਹੇ ਨੇ, ਜਥਾ ਲੈ ਕੇ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਨਵਨੀਤ ਸਿੰਘ ਗੁਰਪ੍ਰੀਤ ਅਕਾਲੀ ਦਲ ਅੰਮ੍ਰਿਤਸਰ, ਬਲਵੰਤ ਸਿੰਘ ਹੁੰਦਲ, ਸੁਖਪ੍ਰੀਤ ਸਿੰਘ ਖਾਲਸਾ ਇੰਟਰਨੈਸ਼ਨਲ ਢਾਡੀ ਜਥਾ ਇਹਨਾਂ ਦਾ। ਔਰ ਤੁਸੀਂ ਵੇਖੋ ਕਿ ਸਾਨੂੰ ਇਸ ਗੱਲ ਦੀ ਖੁਸ਼ੀ ਹੈ, ਜਿੱਥੇ ਇਸ ਗੱਲ ਦਾ ਬਹੁਤ ਜ਼ਿਆਦਾ ਰੋਹ ਹੈ ਸਾਡੇ ਮਨਾਂ ਵਿੱਚ ਕਿ ਸਾਡੇ ਸਿੰਘਾਂ ਦੇ ਨਾਲ ਕਿਸ ਤਰ੍ਹਾਂ ਦਾ ਵਤੀਰਾ, ਪਰ ਫਿਰ ਇਸ ਗੱਲ ਦੀ ਖੁਸ਼ੀ ਹੈ ਕਿ ਅੱਜ ਜਿਹੜੀ ਗੱਲ ਘੱਲੂਘਾਰੇ ਦੇ ਵਿੱਚ ਹੋਈ ਸੀ ਨਾ, ਇਹ ਮਿਸਲ ਵੰਡ।
ਇਨਸਾਫ ਦੀ ਲੜਾਈ 'ਚ ਆਪਣਾ ਹਿੱਸਾ ਪਾਉਣ ਵਾਸਤੇ ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਵਾਰਿਸ Punjab ਔਰ ਉਹਨਾਂ ਦੇ ਸਹਿਯੋਗੀਆਂ ਤੇ ਹੋ ਰਹੇ ਤਸ਼ੱਦਦ ਦੇ ਖਿਲਾਫ ਜੋ ਉਹਨਾਂ ਨੇ ਸ਼ਾਂਤਮਈ ਢੰਗ ਨਾਲ ਭੁੱਖ
ਸੋ ਸਾਡੇ ਕੋਲ ਸ੍ਰੀ ਅਕਾਲ ਤਖਤ ਸਾਹਿਬ ਦੇ ਮੀਡੀਆ ਸਲਾਹਕਾਰ ਸਰਦਾਰ ਕੁਲਵਿੰਦਰ ਸਿੰਘ ਬੁੱਟਰ, ਉਹ ਵੀ ਪਹੁੰਚ ਚੁੱਕੇ ਨੇ। ਹੋਰ ਵੀ ਬਹੁਤ ਸਾਰੇ ਵੀਰ ਤੇ ਜਥੇਬੰਦੀਆਂ, ਜਿਸ ਤਰ੍ਹਾਂ ਸਰਦਾਰ ਪ੍ਰਦੀਪ ਸਿੰਘ ਜਿਹੜੇ ਪੰਥਕ ਲਹਿਰ ਦੇ ਆਗੂ ਨੇ, ਉਹਨਾਂ ਦੇ ਵੱਲੋਂ ਇੱਕ ਮੋਟਰਸਾਈਕਲ ਮਾਰਚ ਵੀ ਕੱਢਿਆ ਗਿਆ ਸੀ। ਇਹਨੇ ਸਾਰੇ ਵੀਰਾਂ ਦਾ, ਜਿਹੜੀ ਟੀਮ ਦੀਪ ਸਿੱਧੂ ਹੈ, ਬਾਰ-ਬਾਰ ਧੰਨਵਾਦ ਇਸ ਕਰਕੇ ਕਰਨਾ ਪੈ ਰਿਹਾ ਕਿ ਸਾਰਾ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਉਹਦੇ ਵਿੱਚ ਟੀਮ ਦੀਪ ਸਿੱਧੂ ਉਹਨਾਂ ਦੀ ਬਹੁਤ ਵੱਡੀ ਜਿਹੜੀ ਭੂਮਿਕਾ ਸੀ। ਕੁਝ ਵੀ ਹੋ ਸਕਦਾ ਹੈ, ਨਾਮ ਲੈਣ ਵਾਲੇ ਰਹਿ ਵੀ ਗਏ ਹੁਣ। ਉਹ ਮੈਂ ਫਿਰ ਕਿਹਾ ਸੀ ਕਿ ਸਟੇਜ ਸਕੱਤਰ ਦਾ ਕੰਮ ਹੈ ਗਾਲਾਂ ਕੱਢਣੀਆਂ, ਤੁਹਾਡਾ ਹੱਕ ਹੈ, ਕੱਢਣਾ ਕੱਢ ਸਕਦੇ ਹੋ। ਸੋ ਹੁਣ ਸਰਦਾਰ ਗੁਰਪ੍ਰੀਤ ਸਿੰਘ ਜੀ ਚੱਲੋ।
ਕੌਮ ਦੀ ਅਣਖ ਅਤੇ ਗੈਰਤ ਦੇ ਬੂਟੇ ਦੇ ਵਿੱਚ ਆਪਣੀ ਪਿੰਡੇ ਤੇ ਤਸ਼ੱਦਦ ਸਹਿ ਕੇ ਜੇਲ੍ਹਾਂ ਕੱਟ ਰਹੇ ਨੌਜਵਾਨਾਂ ਦੇ ਹੱਕ ਦੇ ਵਿੱਚ ਅੱਜ ਇਸ ਰੋਸ ਧਰਨੇ ਦੀ ਅਗਵਾਈ ਕਰ ਰਹੇ ਸ੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਮਲਕੀਤ ਸਿੰਘ ਅਤੇ ਸਮੁੱਚੀ ਸੰਗਤ, ਬੁਲਾਓ ਫਤਿਹ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਮੈਂ ਕਿਹਾ ਸੀ ਕਿ ਕੌਮ ਦੀ ਅਣਖ ਤੇ ਗੈਰਤ ਦਾ ਬੂਟਾ, ਉਹਨੂੰ ਚੜ੍ਹਦੀ ਕਲਾ 'ਚ ਰੱਖਣ ਵਾਸਤੇ ਇਹ ਯੋਧੇ ਆਪਣੀ ਜ਼ਿੰਦਗੀ ਤੇ ਤਸ਼ੱਦਦ ਸਹਿ ਕੇ ਯੋਗਦਾਨ ਪਾ ਰਹੇ ਹੈ। ਜਿਹੜਾ ਬੂਟਾ ਕਿਸੇ ਸਮੇਂ ਮੁਗਲ ਨਾਲ ਲੜਿਆ, ਜਿਹੜਾ ਬੂਟਾ ਕਿਸੇ ਸਮੇਂ ਅੰਗਰੇਜ਼ ਨਾਲ ਲੜਿਆ, ਜਿਹੜਾ ਬੂਟਾ ਹੁਣ ਦਿੱਲੀ ਤਖਤ ਨਾਲ ਲੜ ਰਿਹਾ। ਸੋ ਇਸ ਕਰਕੇ ਖਾਲਸਾ ਜੀ, ਸਮਾਂ 1 ਮਿੰਟ ਦਾ ਹੈ, ਪਰ ਦਿੱਲੀ ਦੇ ਧੱਕੇ, ਤਸ਼ੱਦਦ, ਬੇਵਫਾਈਆਂ ਬਹੁਤ ਜ਼ਿਆਦੇ ਨੇ। ਪਰ ਮੈਂ ਜੋ 25 ਦਿਨਾਂ ਦੇ ਵਿੱਚ ਪਰਿਵਾਰਾਂ ਨੂੰ ਜਦੋਂ ਬਾਰ-ਬਾਰ ਮਿਲਦੇ ਸੀ, ਬਾਪੂ ਜੀ ਦੇ, ਚਾਚਾ ਜੀ ਦੇ, ਮਾਤਾ ਜੀ ਦੇ ਅਕਸਰ ਇਹ ਗੱਲ ਹੁੰਦੀ ਸੀ ਕਿ ਕਿਤੇ ਕੌਮ ਸੌਂ ਤਾਂ ਨਹੀਂ ਗਈ, ਕਿ ਜਦੋਂ ਭਾਈ amritpalsingh ਅੰਮ੍ਰਿਤ ਸੰਚਾਰ ਦੀ ਬਹੀਰ ਲੈ ਕੇ ਚੱਲਦਾ ਸੀ ਤਾਂ ਨੌਜਵਾਨਾਂ ਦੀ, ਸੈਲਫੀਆਂ ਕਰਾਉਣ ਵਾਲਿਆਂ ਦੀ, ਫੋਟੋਆਂ ਕਰਾਉਣ ਵਾਲਿਆਂ ਦੀ ਵੱਡੀ ਭੀੜ ਸੀ, ਪਰ ਆ ਨਹੀਂ ਰਹੇ। ਮੈਂ ਵਾਰ-ਵਾਰ ਇਹ ਬੇਨਤੀ ਕਰਕੇ ਗਿਆ ਸੀ, ਬਾਪੂ ਜੀ ਬੈਠੇ ਨੇ, ਕਿ ਬਾਪੂ ਜੀ, ਆਪਣੀ ਕੌਮ ਦਾ ਇਤਿਹਾਸ ਚਾਹੇ ਦਿੱਲੀ ਨੂੰ ਪਤਾ ਹੈ, ਪਰ ਉਹ ਆਪਾਂ ਨੂੰ ਵੰਗਾਰੂਗੀ, ਉਹ ਆਪਾਂ ਨੂੰ ਲਲਕਾਰੂਗੀ, ਉਹ ਆਪਾਂ ਨੂੰ ਪਰਖ ਕੇ ਵੇਖੂਗੀ ਤੇ ਮੋਰਚਾ ਬੁਲੰਦੀਆਂ ਵੱਲ ਜਾਊਗਾ। ਮੈਂ ਸਮਝਦਾ ਅੱਜ ਹੋ ਸਕਦਾ ਹੈ, ਜਿਵੇਂ ਵਾਰ-ਵਾਰ ਪ੍ਰਬੰਧਕ ਕਹਿ ਰਹੇ ਹੈ ਕਿ ਸਾਨੂੰ ਆਸ ਨਹੀਂ ਸੀ ਕਿ ਐਡਾ ਵੱਡਾ ਇਕੱਠ ਹੋ ਜੂ, ਅਸੀਂ ਪ੍ਰਬੰਧ ਨਹੀਂ ਕਰ ਸਕੇ, ਪਰ ਜਿਸ ਤਰ੍ਹਾਂ ਸਾਡੀਆਂ ਬੀਬੀਆਂ ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਰਹਿ ਕੇ ਸਵਾ ਸਵਾ ਮਣ ਦੇ ਪੀਸਣੇ ਪੀਸਦੀਆਂ ਸੀ ਅਤੇ ਕਹਿੰਦੀਆਂ ਸੀ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ ਜਿਉਂ ਮੰਨੂ ਵੜਦਾ ਅਸੀਂ ਤੂੜ ਸੋਇਆ ਹੋਏ। ਜੇ ਭਾਰਤੀ ਹਕੂਮਤ ਦੇ ਕਹਿਣ ਤੇ Punjab ਦੀ ਹਕੂਮਤ ਨੇ ਕੱਲ੍ਹ ਤੋਂ ਰਾਤ ਤੋਂ ਸਾਡੇ ਸਿੱਖ ਆਗੂਆਂ ਨੂੰ ਜਾਂ ਇਸ ਰੋਸ ਧਰਨੇ ਦੇ ਵਿੱਚ ਸ਼ਾਮਲ ਹੋਣ ਵਾਲੇ ਆਗੂਆਂ ਨੂੰ ਰੋਕਿਆ, ਇਹ ਉਹ ਰੋਸ ਦੀ ਨਿਸ਼ਾਨੀ ਹੈ ਕਿ ਜਿਹੜਾ ਨੌਜਵਾਨ ਨਹੀਂ ਵੀ ਆਉਣਾ ਚਾਹੁੰਦਾ ਸੀ, ਉਹ ਵੱਡੀ ਗਿਣਤੀ 'ਚ ਪਹੁੰਚਿਆ ਗਿਆ।
ਸਰੋਪਾ ਪੈ ਗਿਆ, ਸਮਾਂ ਸਮਾਪਤ ਹੋ ਗਿਆ, ਪਰ ਮੈਂ ਬੋਲਣਾ ਤਾਂ ਜ਼ਰੂਰ ਸਮਝਿਆ ਕਿ ਜੋ ਸੱਟ ਦਿੱਲੀ ਨੂੰ ਵੱਜ ਰਹੀ ਸੀ, ਆਪਾਂ ਹਰ ਇੱਕ ਮਹਿਸੂਸ ਕਰਦੇ ਹਾਂ ਕਿ ਭਾਈ amritpalsingh ਕੋਲੋਂ ਕੋਈ ਅਸਲਾ ਨਹੀਂ ਮਿਲਿਆ, ਆਰਡੀਐਕਸ ਨਹੀਂ ਮਿਲਿਆ, ਕੋਈ ਦੇਸ਼ ਨੂੰ ਤੋੜਨ ਵਾਲੀ ਸਾਜ਼ਿਸ਼ ਨਾਕਾਮ ਨਹੀਂ ਹੋਈ, ਪਰ ਕਿਉਂ ਡਿਬਰੂਗੜ੍ਹ ਭੇਜਿਆ? ਕਿਉਂ? ਕਿਉਂਕਿ ਉਹ ਅੰਮ੍ਰਿਤ ਛਕਾ ਰਿਹਾ ਸੀ, ਉਹ ਗੁਰੂ ਨਾਲ ਜੋੜ ਰਿਹਾ ਸੀ। ਕਿਉਂਕਿ ਗੁਰੂ ਨੂੰ ਚਾਹੁੰਦਾ। ਤਾਂ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਜਿੱਥੇ ਸੰਘਰਸ਼ ਦੇ ਵਿੱਚ ਵੱਡੀ ਗਿਣਤੀ 'ਚ ਆਪਾਂ ਪਹੁੰਚਣਾ ਹੈ, ਕਿ ਦੀਪ ਸਿੱਧੂ ਕਹਿੰਦਾ ਸੀ ਕਿ ਜੇ ਜੰਗ ਦੇ ਮੈਦਾਨ ਤਕੜੇ ਆ ਤਾਂ ਟੇਬਲ ਤੇ ਤਕੜੇ ਆ। ਆਹੀ ਭਗਵੰਤ ਸਿਓ, ਅੱਜ ਤੋਂ ਬਾਅਦ ਤੁਸੀਂ ਦੇਖਿਓ ਕਿਵੇਂ ਲੇਲੜੀਆਂ ਕੱਢੂ ਇਹ ਪਰਿਵਾਰਾਂ ਦੀਆਂ।
ਬੋਲੇ ਸੋ ਨਿਹਾਲ।
ਬੇਨਤੀ ਕਰਦਾ ਕਿ ਜਿੱਥੇ ਸੰਘਰਸ਼ ਦੇ ਵਿੱਚ ਵੱਡੀ ਗਿਣਤੀ 'ਚ ਆਪਾਂ ਹਾਜ਼ਰੀ ਭਰਨੀ ਹੈ, ਪਰ ਵੱਡੀ ਸੱਟ ਜੋ ਦਿੱਲੀ ਨੂੰ ਵੱਜਦੀ ਹੈ ਕਿ ਠੰਡੇ ਵੱਟ ਦਾ ਅੰਮ੍ਰਿਤ ਛਕੀਏ ਗੁਰੂ ਦੇ।
ਉਧਰ ਕਹਾਂ ਲੱਗਿਓ ਮਾੜਾ ਜਿਹਾ। ਇੱਥੇ ਧਰਨੇ ਜਾਓ ਨਾ, ਜਿੱਥੇ ਧਰਨੇ 'ਚ ਧਰਨੇ 'ਚ ਆਜੋ ਕਹਾਂ।
ਜੇਕਰ ਇਹਨਾਂ ਪਰਿਵਾਰਾਂ ਦੀ ਸਾਂਝੀ ਸਾਥ ਦਿੱਤੀ ਗਈ ਤੇ ਮੇਰੇ ਖਿਆਲ ਦੇ ਨਾਲ ਇੱਥੇ ਬੈਠਣਾ ਤੇ ਸੰਘਰਸ਼ ਵਿੱਚ ਕਿਉਂਕਿ ਸਰਕਾਰ।
ਧਰਨੇ 'ਚ ਧਰਨਾ ਦੇਖਿਆ ਸਾਹਮਣੇ।